BBMB ਨੇ, ਕੇਂਦਰ ਸ਼ਾਸਿਤ ਬੀਜੇਪੀ ਸਰਕਾਰ ਨੇ, Haryana ਸ਼ਾਸਿਤ ਬੀਜੇਪੀ ਸਰਕਾਰ, ਰਾਜਸਥਾਨ ਸ਼ਾਸਿਤ ਬੀਜੇਪੀ ਸਰਕਾਰ ਨੇ Punjab ਦੇ ਪਿੱਠ ਦੇ ਵਿੱਚ ਛੁਰਾ ਮਾਰਿਆ।
ਹੱਥ ਕਿਹਦਾ ਹੈ?
Haryana ਸਰਕਾਰ ਮੁਰਦਾਬਾਦ, ਸੈਂਟਰ ਸਰਕਾਰ ਮੁਰਦਾਬਾਦ, ਸੈਂਟਰ ਸਰਕਾਰ ਮੁਰਦਾਬਾਦ।
ਪਾਣੀ ਜਿਹੜਾ ਹੈਗਾ ਉਹ ਹਰਿਆਣੇ ਨੂੰ ਇਲੀਗਲ ਤਰੀਕੇ ਦੇ ਨਾਲ ਦੇਣ ਦਾ ਜਿਹੜਾ ਹੈ ਫੈਸਲਾ ਕੀਤਾ।
ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ।
Punjab ਦੀ ਇੱਕ ਵੀ ਬੂੰਦ, ਇੱਕ ਵੀ ਡ੍ਰੌਪ ਆਫ ਵਾਟਰ ਜਿਹੜਾ ਹੈ ਇਲੀਗਲ ਤਰੀਕੇ ਨਾਲ Haryana ਨਹੀਂ ਲੈ ਕੇ ਜਾ ਸਕਦਾ। ਅਸੀਂ ਮੌਕੇ ਦੇ ਉੱਤੇ ਇਸ ਵਕਤ NangalDam ਤੇ ਖੜੇ ਹਾਂ। ਮੇਰੇ ਪਿੱਛੇ ਬਿਲਕੁਲ ਉਹ ਡੈਮ ਹੈ ਜਿੱਥੋਂ ਪਾਣੀ ਰੈਗੂਲੇਟ ਹੁੰਦਾ ਹੈ ਤੇ ਇੱਕ ਵੀ ਬੂੰਦ ਜੋ ਐਕਸਟਰਾ ਪਾਣੀ ਹੈ ਉਹ ਹਰਿਆਣੇ ਨੂੰ ਬਿਲਕੁਲ ਜਾਣ ਨਹੀਂ ਦਿੱਤੀ ਜਾਊਗੀ। ਸਖਤ ਹਦਾਇਤਾਂ ਇੱਥੇ ਐਕਸੀਅਨ BBMB ਦੇ ਐਕਸੀਅਨ, ਐਸਡੀਓ ਤੇ ਜੇਈ ਨੂੰ ਦੇ ਦਿੱਤੀਆਂ ਗਈਆਂ। ਪੂਰਾ ਜਿਹੜਾ ਉਹਨਾਂ ਦਾ ਕੰਟਰੋਲ ਰੂਮ ਹੈ ਜਿੱਥੋਂ ਵਾਟਰ ਰੈਗੂਲੇਟ ਹੁੰਦਾ ਹੈ, ਉਸ ਕਮਰੇ ਦੀ ਚਾਬੀ ਜਿਹੜੀ ਆ ਲੈ ਲਈ ਗਈ ਹੈ। ਆਪਾਂ ਸਾਰੇ ਜਾਣਦੇ ਕਿ ਕਿਵੇਂ ਕੱਲ ਰਾਤੀ BBMB ਨੇ, ਕੇਂਦਰ ਸ਼ਾਸਿਤ ਬੀਜੇਪੀ ਸਰਕਾਰ ਨੇ, Haryana ਸ਼ਾਸਿਤ ਬੀਜੇਪੀ ਸਰਕਾਰ, ਰਾਜਸਥਾਨ ਸ਼ਾਸਿਤ ਬੀਜੇਪੀ ਸਰਕਾਰ ਨੇ Punjab ਦੇ ਪਿੱਠ ਦੇ ਵਿੱਚ ਛੁਰਾ ਮਾਰਿਆ।
ਹੱਥ ਕਿਹਦਾ ਹੈ?
ਕਿਵੇਂ Punjab ਦਾ ਜਿਹੜਾ ਪਾਣੀਆਂ ਦਾ ਹੱਕ ਹੈ, 8500 ਕਿਊਸਿਕ ਪਾਣੀ ਜਿਹੜਾ ਹੈਗਾ ਉਹ ਹਰਿਆਣੇ ਨੂੰ ਇਲੀਗਲ ਤਰੀਕੇ ਦੇ ਨਾਲ ਦੇਣ ਦਾ ਜਿਹੜਾ ਹੈ ਫੈਸਲਾ ਕੀਤਾ। ਇਸ ਫੈਸਲੇ ਦੇ ਉੱਤੇ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਤੇ aam aadmi party ਦਾ ਹਰ ਇੱਕ ਸਿਪਾਹੀ ਇਸ ਫੈਸਲੇ ਦੇ ਖਿਲਾਫ ਖੜਾ ਤੇ ਅਸੀਂ ਆਪ ਇੱਥੇ ਮੌਕੇ ਤੇ ਪਹੁੰਚੇ। ਇਸ ਤੋਂ ਪਹਿਲਾਂ ਪੂਰੇ Punjab ਦੇ ਹਰ ਇੱਕ ਜ਼ਿਲ੍ਹੇ ਦੇ ਵਿੱਚ ਧਰਨੇ ਲੱਗੇ ਆ।
ਲੋਕੋ ਲੈ ਲਈ ਰਾਜੇ, ਲੋਕੋ ਲੈ ਲਈ।
aam aadmi party ਦਾ ਹਰ ਇੱਕ ਸਿਪਾਹੀ ਨੇ ਫੈਸਲਾ ਕਰ ਲਿਆ ਕਿ Punjab ਦੀ ਇੱਕ ਵੀ ਬੂੰਦ, ਇੱਕ ਵੀ ਡ੍ਰੌਪ ਆਫ ਵਾਟਰ ਜਿਹੜਾ ਹੈ ਇਲੀਗਲ ਤਰੀਕੇ ਨਾਲ Haryana ਨਹੀਂ ਲੈ ਕੇ ਜਾ ਸਕਦਾ। ਅਸੀਂ ਮੌਕੇ ਦੇ ਉੱਤੇ ਇਸ ਵਕਤ NangalDam ਤੇ ਖੜੇ ਹਾਂ। ਮੇਰੇ ਪਿੱਛੇ ਬਿਲਕੁਲ ਉਹ ਡੈਮ ਹੈ ਜਿੱਥੋਂ ਪਾਣੀ ਰੈਗੂਲੇਟ ਹੁੰਦਾ ਹੈ। ਇੱਥੋਂ ਭਾਵੇਂ ਰਾਤ ਨੂੰ ਡੈਮ ਤੋਂ ਪਾਣੀ ਛੱਡ ਦਿੱਤਾ ਗਿਆ, ਪਰ ਇੱਥੋਂ ਅਸੀਂ ਕੰਟਰੋਲ ਰੂਮ ਦਾ ਜਿਹੜਾ ਹੈ ਪੂਰਾ ਕੰਟਰੋਲ ਲੈ ਲਿਆ ਤੇ ਇੱਕ ਵੀ ਬੂੰਦ ਜੋ ਐਕਸਟਰਾ ਪਾਣੀ ਹੈ ਉਹ ਹਰਿਆਣੇ ਨੂੰ ਬਿਲਕੁਲ ਜਾਣ ਨਹੀਂ ਦਿੱਤੀ ਜਾਊਗੀ। ਸਖਤ ਹਦਾਇਤਾਂ ਇੱਥੇ ਐਕਸੀਅਨ BBMB ਦੇ ਐਕਸੀਅਨ, ਐਸਡੀਓ ਤੇ ਜੇਈ ਨੂੰ ਦੇ ਦਿੱਤੀਆਂ ਗਈਆਂ। ਪੂਰਾ ਜਿਹੜਾ ਉਹਨਾਂ ਦਾ ਕੰਟਰੋਲ ਰੂਮ ਹੈ ਜਿੱਥੋਂ ਵਾਟਰ ਰੈਗੂਲੇਟ ਹੁੰਦਾ ਹੈ, ਉਸ ਕਮਰੇ ਦੀ ਚਾਬੀ ਜਿਹੜੀ ਆ ਲੈ ਲਈ ਗਈ ਹੈ। ਅਰੇ Punjab ਦਾ ਇਹ ਮੁੱਦਾ ਇਹ ਹੈ ਕਿ Punjab ਦੇ ਪਾਣੀ ਜਿਹੜੀ ਹੈ ਸਾਡੀ ਲਾਈਫ ਲਾਈਨ ਹੈ, ਸਾਡੀ ਆਕਸੀਜਨ ਹੈ। Punjab ਇੱਕ ਐਗਰੀਕਲਚਰ ਬੇਸਡ ਇਕਨੋਮੀ ਹੈ। ਸਾਡੇ ਕੋਲ ਜਿਹੜੀ ਸਾਡੀ ਇਕਨੋਮੀ ਹੈ ਉਹ ਟੋਟਲੀ ਐਗਰੀਕਲਚਰ ਤੇ ਬੇਸ ਹੈ। ਜੇ ਸਾਡੇ ਖੇਤ ਪਾਣੀ ਤੋਂ ਵਾਂਝੇ ਹੋ ਗਏ ਤਾਂ Punjab ਖਤਮ ਹੋ ਜਾਊਗਾ। ਅਸੀਂ ਆਪਣੀ ਸਰਵਾਈਵਲ, ਆਪਣੀ ਹੋਂਦ ਦੀ ਲੜਾਈ ਲੜ ਰਹੇ ਹਾਂ। ਪਹਿਲੀ ਵਾਰੀ ਕਿਸੇ ਸਰਕਾਰ ਨੇ ਇਰੀਗੇਸ਼ਨ 'ਚ, ਮੈਂ ਅਗਰ ਅੱਜ ਸਾਡੇ ਇਲਾਕੇ 'ਚ ਡੈਮ ਬਣੇ, ਸਾਡੇ ਇਲਾਕੇ ਤੋਂ ਨਹਿਰਾਂ ਜਾਂਦੀਆਂ, ਪਰ ਸਾਡੇ ਇਹੀ ਪਿੰਡ, ਜਿਹੜੇ ਪਿੰਡ ਤੁਹਾਨੂੰ ਪਿੱਛੇ ਪਹਾੜਾਂ ਤੇ ਦਿਖਾਈ ਦੇ ਰਹੇ ਹੈ, ਇਹ ਪਿੰਡ ਪਾਣੀ ਤੋਂ ਵਾਂਝੇ ਰਹੇ ਪਿਛਲੇ 50, 60, 70 ਸਾਲਾਂ ਤੋਂ। ਅੱਜ ਇਹਨਾਂ ਪਿੰਡਾਂ ਦੇ ਵਿੱਚ ਪਾਈਪਲਾਈਨ ਪੈ ਰਹੀ ਹੈ। ਸਾਡੇ ਚੰਗਰ ਇਲਾਕੇ ਦੇ ਵਿੱਚ ਪਾਈਪਲਾਈਨ ਪੈ ਰਹੀ ਹੈ। 10,000 ਕਿੱਲੇ ਨੂੰ ਪਾਣੀ ਮਿਲ ਰਿਹਾ। ਸਾਡੇ ਪਿੰਡਾਂ ਨੂੰ, ਜਿਹੜੇ ਸਾਡੇ ਪਿੰਡ ਨੇ ਉਹਨਾਂ 'ਚ ਪਾਈਪਲਾਈਨ ਪਈ ਹੈ, ਉਹਨਾਂ ਨੂੰ ਪਹਿਲੀ ਵਾਰੀ ਇਹਨਾਂ ਨਹਿਰਾਂ ਦਾ ਪਾਣੀ ਮਿਲ ਰਿਹਾ। ਪਿਛਲੀਆਂ ਸਰਕਾਰਾਂ ਨੇ ਗੌਰ ਨਹੀਂ ਕੀਤਾ। ਇਹ ਮਾਨ ਸਾਹਿਬ ਦੀ ਸਰਕਾਰ ਹੈ ਜਿਹਨੇ Punjab ਨੂੰ ਨਹਿਰੀ ਪਾਣੀ ਦੇ ਕੇ, ਤੇ ਹੁਣ ਅਸੀਂ ਆਪਣਾ ਹੱਕ ਮੰਗਦੇ ਹਾਂ।
ਜਿੰਨਾ ਹਰਿਆਣੇ ਦਾ ਪਾਣੀ ਸੀ ਉਹ ਵਰਤ ਚੁੱਕਿਆ ਇਸ ਸਾਲ ਦਾ। ਜਦੋਂ ਹੜ੍ਹ ਆਉਂਦੇ ਆ, ਤਬਾਹੀ ਸਾਡੀ ਹੁੰਦੀ ਹੈ, ਸਾਡੇ ਇਲਾਕੇ ਦੀ ਤਬਾਹੀ ਹੁੰਦੀ ਹੈ। ਉਦੋਂ ਇਹ ਕਹਿੰਦੇ ਗੇਟ ਨਾ ਖੋਲੋ, ਉਦੋਂ ਕਹਿੰਦੇ ਪਾਣੀ ਨਾ ਛੱਡੋ, ਤੇ ਜਦੋਂ ਹੁਣ ਅੱਜ ਖੇਤੀ ਵੇਲੇ ਸਾਨੂੰ ਪਾਣੀ ਦੀ ਲੋੜ ਹੈ, ਉਦੋਂ ਕਹਿੰਦੇ ਨਹੀਂ, ਸਾਨੂੰ ਪਾਣੀ ਛੱਡ ਦਿਓ। ਇਹ ਤਾਂ ਹੈ ਨਹੀਂ। ਇਸ ਕਰਕੇ ਸਰਕਾਰ ਆਪਣਾ ਧਰਮ ਨਿਭਾ ਰਹੀ ਹੈ, ਪੁਲਿਸ ਪ੍ਰਸ਼ਾਸਨ ਆਪਣਾ ਧਰਮ ਨਿਭਾ ਰਹੇ। ਸਾਡੇ ਸਾਰੇ aam aadmi party ਦੇ ਸਿਪਾਹੀ ਅਸੀਂ ਇੱਥੇ ਪਹਿਰਾ ਦੇਵਾਂਗੇ ਤੇ ਅਸੀਂ ਸਾਰੇ ਇੱਥੇ ਬੈਠ ਕੇ ਕੰਟਰੋਲ ਰੂਮ ਦੀ ਚਾਬੀ ਲੋਕਲ ਪ੍ਰਸ਼ਾਸਨ ਤੋਂ ਜਿਹੜੀ ਹੈ ਪੁਲਿਸ ਨੇ ਲੈ ਲਈ ਹੈ। ਇੱਕ ਵੀ ਬੂੰਦ ਐਕਸਟਰਾ ਪਾਣੀ ਅਸੀਂ ਹਰਿਆਣੇ ਨੂੰ ਜਾਣ ਨਹੀਂ ਦੇਵਾਂਗੇ। ਚਾਨਾ ਸਾਹਿਬ, ਜਦੋਂ ਮੈਂ ਉਦੋਂ ਇਰੀਗੇਸ਼ਨ ਮਿਨਿਸਟਰ ਸੀ, ਜਦੋਂ 2023 'ਚ ਫਲੱਡ ਆਏ, ਜਦੋਂ ਉਦੋਂ ਸਾਡੇ ਹੜ੍ਹ ਆਏ ਸਾਡੇ ਇਲਾਕੇ 'ਚ, ਉਦੋਂ ਅਸੀਂ ਬਹੁਤ ਇਹਨਾਂ ਦੀਆਂ ਮਿੰਨਤਾਂ ਕੀਤੀਆਂ, ਕਿਸੇ ਨੇ ਇੱਕ ਬੂੰਦ ਨਹੀਂ ਪਾਣੀ ਲਿਆ। ਉਦੋਂ ਕਿਉਂ ਨਹੀਂ ਅਸੀਂ ਕਿਹਾ ਸੀ ਲੈ ਲਓ, ਸਾਡਾ ਇੱਥੇ ਸਾਡਾ ਇਲਾਕਾ ਤਬਾਹ ਹੋ ਗਿਆ, ਸਾਡੇ ਪਿੰਡਾਂ ਦੀਆਂ ਸੜਕਾਂ, ਸਾਡੀਆਂ ਫਸਲਾਂ, ਸਾਡੇ ਸਕੂਲ, ਸਾਡੇ ਖੇਤ ਤਬਾਹ ਹੋਏ, ਉਦੋਂ ਤਾਂ ਇਹਨਾਂ ਨੂੰ ਕੁਛ ਨਹੀਂ ਦਿਸਦਾ ਸੀ। ਅੱਜ ਸਾਨੂੰ ਵੀ ਪਾਣੀ ਦੀ ਲੋੜ ਹੈ, Punjab ਦੇ ਕੋਲ ਪਾਣੀ ਹੈ ਹੀ ਨਹੀਂ। ਤੁਸੀਂ ਸਭ ਜਾਣਦੇ ਹੋ, ਸਾਡੇ 90% ਬਲਾਕ ਸਾਡੇ ਉਹ ਇਸ ਵਕਤ ਜਿਹੜੇ ਹੈ ਉਹ ਡਾਰਕ ਜ਼ੋਨ ਦੇ ਵਿੱਚ ਹੈ। ਤੁਹਾਨੂੰ ਪਤਾ ਹੈ, ਤੁਸੀਂ ਆਪ ਤੁਸੀਂ ਉਸ ਇਲਾਕੇ ਤੋਂ, ਚੰਗਰ ਦੇ ਕਿੰਨੇ ਪਿੰਡ ਸਾਡੇ ਆਹ ਜਿਹੜੇ ਪਿੰਡ ਹੈ ਉੱਤੇ ਜਿੱਥੇ ਆਪਾਂ ਖੜੇ ਆ, ਭਬੌਰ ਸਾਹਿਬ, ਸਵਾਮੀਪੁਰ ਬਾਗ, ਇਹ ਸਾਰੇ ਖੇਤੀ ਤੋਂ ਵਾਂਝੇ ਹੈ, ਪਾਣੀ ਨਹੀਂ ਆ ਰਿਹਾ ਉੱਥੇ। ਜਿਹੜੇ ਆ ਤੁਹਾਨੂੰ ਪਿੰਡ ਨਜ਼ਰ ਆ ਰਹੇ, ਰਾਏਪੁਰ, ਪੱਟੀ, ਡੁਕਲੀ, ਨਿੱਕੂ ਨੰਗਲ, ਇੱਥੇ ਪਾਣੀ ਪਹਿਲੀ ਹੁਣ ਪਾਈਪਲਾਈਨਾਂ ਪਾ ਰਹੇ ਹਾਂ ਅਸੀਂ। ਚੰਗਰ ਦੇ ਪਿੰਡਾਂ 'ਚ ਹੁਣ ਪਾਈਪਲਾਈਨਾਂ ਪਾ ਰਹੇ ਹਾਂ। ਜਿਹੜੇ ਆ ਪਿੰਡ ਆ ਥਲੂ, ਡੜੋਲੀ, ਗੰਭੀਰਪੁਰ, ਇੱਥੇ ਪਾਈਪਲਾਈਨਾਂ ਪਾ ਰਹੇ ਹਾਂ। ਅੱਜ ਇੰਨੇ ਸਾਲਾਂ ਬਾਅਦ ਪਹਿਲੀ ਵਾਰੀ ਖੇਤੀ ਨੂੰ ਜਿਹੜਾ ਹੈ, ਜਿਹੜਾ ਨਹਿਰੀ ਪਾਣੀ ਮਿਲ ਰਿਹਾ, ਤੇ ਉਸ ਦੇ ਉੱਤੇ ਹੁਣ ਇਹਨਾਂ ਨੂੰ ਤਕਲੀਫ ਹੈ।